ਰਾਗ ਸੂਹੀ ਮਹੱਲਾ ਚੌਥਾ। ਸੰਤ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਤਿਗੁਰ ਪੁਰਖ ਮਿਲਾਏ।
ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਕੁੜਮਾਈ ਦੇ ਵਿਆਹ ਦੇ ਪ੍ਰਕਰਨ ਦੁਆਰਾ ਵਾਹਿਗੁਰੂ ਦੀ ਪ੍ਰਾਪਤੀ ਦੇ ਉਪਦੇਸ਼ ਨੂੰ ਸੰਗਤਾਂ ਤਾਈਂ ਬਖਸ਼ਦੇ ਹਨ। ਸਾਧ ਸੰਗਤ ਜੀ, ਰਾਗ ਸੂਹੀ ਚੌਥੇ ਪਾਤਸ਼ਾਹ ਉਚਾਰਨ ਕਰਦੇ ਹਨ। ਸ਼ੰਤ ਜਸ ਪਹਿਲੇ ਘਰ ਸੁਰਤਾਰ 'ਚ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸਤਿਗੁਰ ਪੁਰਖ ਮਿਲਾਏ।
ਜਿਸ ਪ੍ਰਕਾਰ ਸਾਧ ਸੰਗਤ ਜੀ ਸੰਸਾਰ ਦੇ ਅੰਦਰ ਧੀਆਂ ਪੁੱਤਰਾਂ ਦੇ ਸੰਬੰਧ ਕਰਨ ਦਾ ਸੰਯੋਗ ਹੈ, ਇਸੇ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਪਰਮੇਸ਼ਰ ਦੇ ਨਾਲ ਇਹਨਾਂ ਜੀਆਂ ਦਾ ਸਤਿਗੁਰਾਂ ਦੁਆਰਾ ਸੰਯੋਗ ਦਾ ਪ੍ਰਬੰਧ ਵਿਆਹ ਦੀ ਕੁੜਮਾਈ ਦੀ ਰੀਤੀ ਦੁਆਰਾ ਸੱਚੇ ਪਾਤਸ਼ਾਹ ਉਚਾਰਨ ਕਰਦੇ ਹਨ।
ਸਤਿਗੁਰ ਪੁਰਖ ਮਿਲਾਏ।
ਹੇ ਗਰੀਬ ਨਵਾਜ ਅਕਾਲ ਪੁਰਖ ਵਾਹਿਗੁਰੂ, ਸਤਿਗੁਰੂ ਪੂਰਨ ਦੇ ਨਾਲ ਮੇਲਣਾ ਕਰੋ।
ਅਵਗਣ ਵਿਕਣਾ ਗੁਣ ਰਵਾ ਬਲ ਰਾਮ ਜੀਉ।
ਜਿਨ੍ਹਾਂ ਸਤਿਗੁਰਾਂ ਦੇ ਨਾਲ ਮਿਲ ਕੇ ਔਗੁਣਾਂ ਨੂੰ ਵਿਕਣਾ ਵਿਕਰੀ ਕਰੀਏ, ਤਿਆਗੀਏ ਪੱਲੇ ਚੋਂ ਤਿਆਗ ਦੇਈਏ ਅਤੇ ਗੁਣਾਂ ਨੂੰ ਰਵਾਂ ਉਚਾਰਨ ਕਰੀਏ, ਬਲਿਹਾਰ ਜਾਈਏ ਹੇ ਮੇਰੇ ਪਿਆਰੇ ਅਕਾਲ ਜੀ।
ਹਰ ਹਰ ਨਾਮ ਧਿਆਈ।
ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਤਿਸ ਹਰੀ ਦੇ ਨਾਮ ਨੂੰ ਹਰ ਵਕਤ ਧਿਆਣਾ ਕਰੋ।
Gurbani ਨਿਤ ਨਿਤ ਚਵਾ ਬਲ ਰਾਮ ਜੀਉ।
ਸਤਿਗੁਰੂ ਸਾਹਿਬ ਜੀ ਦੀ ਅੰਮ੍ਰਿਤ ਰੂਪ ਬਾਣੀ ਧੁਰ ਕੀ, ਇਹਨੂੰ ਨਿਤਾ ਪ੍ਰਤੀ ਨਿਤ ਰੂਪ ਜੋ ਸਰੂਪ ਨੂੰ ਪ੍ਰਗਟ ਕਰਨ ਵਾਲੀ ਹੈ, ਚਵਾਂ ਉਚਾਰਨ ਕਰਾਂ, ਬਲਿਹਾਰ ਜਾਵਾਂ ਰਾਮ ਪਿਆਰੇ ਜੀ।
Gurbani ਸਦ ਮੀਠੀ ਲਾਗੀ।
ਇਹ ਸਤਿਗੁਰਾਂ ਦੀ ਅੰਮ੍ਰਿਤ ਰੂਪ ਬਾਣੀ ਜਿਹੜੀ ਹੈ, ਗੁਰੂ ਚੇਤਨ ਦੀ ਪ੍ਰਾਪਤੀ ਵਾਲੀ ਬਾਣੀ ਸਦਾ ਮਿੱਠੀ ਜਿਹਨਾਂ ਨੂੰ ਲੱਗੀ ਹੈ।
ਪਾਪ ਵਿਕਾਰ ਗਵਾਇਆ।
ਉਹਨਾਂ ਦੇ Gurbani ਨੂੰ ਪਾਪਾਂ ਨੂੰ ਅਤੇ ਬਕਾਰ ਕਾਮ ਆਦਿਕਾਂ ਨੂੰ ਹਿਰਦੇ ਚੋਂ ਗਵਾ ਦਿੱਤਾ ਹੈ।
ਹਉਮੈ ਰੋਗ ਗਿਆ ਭਉ ਭਾਗਾ।
ਉਹਨਾਂ ਦਾ ਹੰਕਾਰ ਹਉਮੈ ਰੂਪੀ ਰੋਗ ਵੀ ਚਲਿਆ ਗਿਆ, ਜੰਮਣ ਮਰਨ ਦਾ ਭੈ ਵੀ ਭੱਜ ਗਿਆ ਹੈ।
ਸਹਜੇ ਸਹਿਜ ਮਿਲਾਇਆ।
ਸਹਿਜੇ ਗੁਰਾਂ ਦੇ ਉਪਦੇਸ਼ ਕਰਕੇ ਗਿਆਨ ਕਰਕੇ ਸਹਿ ਸਰੂਪ ਨੂੰ ਸ਼ਾਂਤੀ ਦੇ ਨਾਲ ਮੇਲ ਦਿੱਤਾ ਹੈ।
ਕਾਇਆ ਸੇਜ ਗੁਰ ਸ਼ਬਦ ਸੁਖਾਲੀ।
ਇਹ ਕਾਇਆ ਜਿਹੜੀ ਨਿਰਮਲ ਬੁੱਧ ਹੈ ਤੇ ਅੰਤःਕਰਨ ਮਨੁੱਖਾ ਦੇਹ ਹੈ, ਇਹ ਗੁਰਾਂ ਦੇ ਸ਼ਬਦ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਦੀ ਸੇਜਾ ਸਰਦਾ ਰੂਪ ਸੁਖ ਵਾਲੀ ਬਣ ਜਾਂਦੀ ਹੈ।
ਗਿਆਨ ਤਤ ਕਰ ਭੋਗੂ।
ਜਿਹੜਾ ਤੇ ਸਰੂਪ ਦਾ ਗਿਆਨ ਹੋਣਾ ਹੈ, ਜੀਵ ਤੇ ਈਸ਼ਰ ਦੀ ਏਕਤਾ ਹੋਣੀ ਹੈ, ਤਤੋਂ ਦਾ ਸੋਧਨ ਕਰਨਾ ਹੈ, ਇਹ ਉਸ ਪਰਮੇਸ਼ਰ ਅਭੇਦਤਾ ਦਾ ਭੋਗ ਹੈ।
ਅਨ ਦਿਨ ਸੁਖ ਮਾਣੇ ਨਿਤ ਰਲੀਆ।
ਰਾਤ ਦਿਨ ਸਾਧ ਸੰਗਤ ਜੀ ਸੁਖ ਸਰੂਪ ਪਰਮੇਸ਼ਰ ਦੀਆਂ ਨਿਤਾ ਪ੍ਰਤੀ ਰਲੀਆਂ ਖੁਸ਼ੀਆਂ ਮਾਣੀ ਦੀਆਂ ਹਨ।
ਨਾਨਕ ਧੁਰ ਸੰਜੋਗੂ।
ਇਹ ਧੁਰੋਂ ਜਿਨ੍ਹਾਂ ਦਾ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਗੁਰਾਂ ਦੇ ਨਾਲ ਸੰਯੋਗ ਮਿਲਾਪ ਹੋਇਆ ਹੈ, ਧੁਰ ਮੁੱਢ ਰੂਪ ਪਰਮੇਸ਼ਰ ਦੇ ਨਾਲ ਜਿਨ੍ਹਾਂ ਦੀ ਚਿੱਤ ਦੀ ਬਿਰਤੀ ਦਾ ਬ੍ਰਹਮਾਕਾਰ ਹੋ ਕੇ ਸੰਯੋਗ ਹੋਇਆ ਹੈ, ਉਹ ਮਹਾਰਾਜ ਦੇ ਮਹਾਂਵਾਕਾਂ ਦੁਆਰਾ ਪਰਮੇਸ਼ਰ ਦੇ ਨਾਲ ਏਕਤਾ ਦਾ ਸੰਯੋਗ ਸੰਬੰਧ ਦਾ ਸੁਖ ਮਾਣਦੇ ਹਨ।
ਸਤ ਸੰਤੋਖ ਕਰ ਭਾਉ।
ਜਿਸ ਪ੍ਰਕਾਰ ਲੜਕੀ ਲੜਕੇ ਦੀ ਕੁੜਮਾਈ ਵਾਸਤੇ ਪਹਿਲਾਂ ਸਾਧ ਸੰਗਤ ਜੀ ਆਪ ਪਿਤਾ ਜਾਇਆ ਕਰਦੇ ਲੜਕੀ ਦੇ ਆਪਣੇ ਵਰ ਨੂੰ ਖੋਜਣ ਵਾਸਤੇ, ਆਪਣੀ ਪੁੱਤਰੀ ਦੇ ਵਾਸਤੇ। ਫੇਰ ਹੌਲੀ ਹੌਲੀ ਰਿਵਾਜ ਘਟਦਾ ਘਟਦਾ ਲੋਕਾਂ ਚੋਂ ਘਟ ਗਿਆ। ਨਾਈਆਂ ਨੂੰ, ਬ੍ਰਾਹਮਣਾਂ ਨੂੰ, ਲਾਗੀਆਂ ਨੂੰ ਭੇਜਣ ਲੱਗ ਗਏ। ਨਾਈ ਬ੍ਰਾਹਮਣ ਲੋਕ ਜਿਹੜੇ ਸੀ ਆਲਸੀ ਲੋਕ, ਇਹਨਾਂ 'ਤੇ ਭਰੋਸਾ ਕਰਨ ਲੱਗ ਗਏ। ਇਹ ਵਿੱਚੋਂ ਪੈਸੇ ਖਾ ਜਿਆ ਕਰਦੇ, ਕਿਸੇ ਤੋਂ 200 ਖਾ ਗਏ, ਕਿਸੇ ਦਾ 1000, ਕਿਸੇ ਦਾ ਸਾਕ ਨਾਤਾ ਗਰੀਬ ਦਾ ਚੰਗੇ ਘਰ ਕਰਨ ਵਾਸਤੇ ਜ਼ਿਆਦੇ ਪੈਸੇ ਦੋਵਾਂ ਪਾਸਿਆਂ ਤੋਂ ਖਾ ਜਾਣੇ। ਇਹੋ ਜਿਹਾ ਬਹੁਤ ਗੜਬੜ ਦੁਨੀਆ 'ਚ ਹੋਣ ਲੱਗ ਗਈ। ਪਰ ਸਤਿਗੁਰੂ ਸਾਹਿਬ ਜੀ ਜੋ ਪੁਰਾਣੀ ਰੀਤੀ ਹੈ ਉਸ ਤਰੀਕੇ ਦੇ ਨਾਲ ਹਜ਼ੂਰ ਉਚਾਰਨ ਕਰਦੇ ਹਨ।
ਸਤ ਸੰਤੋਖ ਕਰ ਭਾਉ।
ਹੇ ਭਾਈ ਪੜ੍ਹੋ ਸਾਰੀ ਤੁਕ।
ਕੁੜਮ ਕੁੜਮਾਈ ਆਇਆ ਬਲਰਾਮ ਜੀਓ।
ਆਪ ਕੁੜਮਾਈ ਲੈ ਕੇ ਕੁੜਮ ਆਵੇ ਤੇ ਫਿਰ ਕੁੜਮ ਕਰਕੇ ਜਿਹੜੀ ਆਈ ਹੋਵੇ ਉਹ ਕੁੜਮਾਈ ਹੁੰਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਆਪਣੀ ਪੁਰਾਣੀ ਮਰਜ਼ਾਦਾ ਸੀ। ਲਾਗੀਆਂ ਦੇ ਹੱਥੀਂ ਪੈ ਕੇ ਲੋਕਾਂ ਨੇ ਆਪਣੇ ਨਿਸ਼ਚੇ, ਆਪਣੇ ਧੀਆਂ ਪੁੱਤਰਾਂ ਦੇ ਸੰਬੰਧ ਜਿਹੜੇ ਸੀ ਉਹਨਾਂ ਦੀ ਸਮਝ ਤੋਂ ਬਗੈਰ ਸਾਧ ਸੰਗਤ ਜੀ ਭੁਲੇਖੇ 'ਚ ਪੈ ਕਰਕੇ ਕਈ ਲਾਲਚੀਆਂ ਨੇ ਲਾਲਚ 'ਚ ਪੈ ਕੇ ਦੂਏ ਦੇ ਰਾਹੀਂ ਪੈਸੇ ਖਾ ਜਾਣੇ ਜਾਂ ਕਈਆਂ ਨੂੰ ਪੈਸੇ ਦੇਣੇ ਦੇ ਕੇ ਕਰਾਉਣਾ, ਇਤਿਆਦਿਕ ਸੁਭਾਅ ਪੈ ਗਏ ਲੋਕਾਂ ਦੇ ਅੰਦਰ। ਮਹਾਰਾਜ ਕਹਿੰਦੇ ਜਿਹੜਾ ਸਤ ਹਿਰਦੇ ਦੇ ਅੰਦਰ ਹੋਣਾ ਹੈ, ਧਿਆਤੇ ਵਾਲੇ ਲੜਕੀਆਂ ਵਾਲੇ ਦੇ ਘਰ ਦੇ ਅੰਦਰ ਨਿਸ਼ਚਾ ਹੋਣਾ ਚਾਹੇ ਹੈ, ਤੇ ਜਿਹੜਾ ਪੁੱਤਰ ਵਾਲਾ ਹੈ ਉਹਦੇ ਘਰ ਦੇ ਸੰਤੋਖ ਹੋਣਾ ਚਾਹੀਦਾ ਹੈ। ਇਸ ਪ੍ਰਕਾਰ ਦੇ ਕੁੜਮ ਹੋਣ, ਸਤ ਵਾਲਾ ਕੁੜਮ ਹੋਵੇ ਲੜਕੀ ਦਾ ਪਿਤਾ ਅਤੇ ਲੜਕੇ ਦਾ ਪਿਤਾ ਵੀ ਸੰਤੋਖੀ ਚਿੱਤ ਵਾਲਾ ਹੋਵੇ, ਲਾਲਚ ਨਾ ਹੋਵੇ ਲੜਕੀ ਦੇ ਨਾਲ ਸਾਕ ਦੇ ਤੂੰ ਮੈਨੂੰ ਮੋਹਰੀ ਜੇ ਦੇਵੇਂਗਾ, ਸਾਈਕਲ ਮੋਟਰਸਾਈਕਲ ਦੇਵੇਂਗਾ ਅਤੇ ਰੇਡੂਏ ਦੇਵੇਂਗਾ ਤਾਂ ਮੈਂ ਤੇਰਾ ਸਾਕ ਲਊਂਗਾ। ਇਹੋ ਜਿਹਾ ਲਾਲਚ ਅੱਗੇ 2-2 ਹਜ਼ਾਰ 3-3 ਹਜ਼ਾਰ ਰੁਪਈਆ ਲੜਕੀ ਵਾਲਿਆਂ ਲੈ ਲੈਣਾ। ਕਬੀਰ ਜੀ ਨੇ ਕਿਹਾ ਕੋ ਹੈ ਲੜਕਾ ਵੇਚੀ ਲੜਕੀ ਵੇਚੈ ਕੋਏ, ਸਾਂਝਾ ਕਰੇ ਕਬੀਰ ਸਿੰਘ ਹਰ ਸਿੰਘ ਬਣ ਕਰੇ। ਕਈ ਭਾਈ ਲੜਕੀਆਂ ਵੇਚਦੇ ਹੈ ਵੀ 2-2 ਹਜ਼ਾਰ ਲੜਕੀ ਦਾ ਲੈਣਾ, ਕਈ ਲੜਕਿਆਂ ਦਾ ਵੇਚਦੇ ਵੀ ਇੰਨੀਆਂ ਮੋਹਰੀਆਂ ਦੇਵੇਂਗਾ, ਇੰਨਾ ਦਾਜ ਦੇਵੇਂਗਾ ਤਾਂ ਮੈਂ ਤੇਰਾ ਸਾਕ ਲਵਾਂਗਾ। ਇਉਂ ਲੜਕੇ ਤੇ ਲੜਕੀਆਂ ਨੂੰ ਵੇਚਦੇ ਹੈ।
ਕਬੀਰ ਕਹਿੰਦਾ ਮੇਰੇ ਨਾਲ ਸਾਂਝ ਕਰੀ ਚਾਹੁੰਦੇ ਵੀ ਹਰੀ ਨਾਲ ਵਣਜ ਕਰਾ ਦੇ। ਲੜਕੀਆਂ ਤੇ ਲੜਕੇ ਵੇਚਣ ਵਾਲਿਆਂ ਦਾ ਸਾਡੇ ਨਾਲ ਕੀ ਸੰਬੰਧ ਹੈ? ਹਾਂ, ਵਟਾਂਦਰਾ ਬੇਸ਼ੱਕ ਹੋ ਸਕਦਾ ਜੇ ਕੋਈ ਲੜਕਾ ਵੇਚਣ ਵਾਲਾ ਹੈ ਤਾਂ ਜਾਂ ਲੜਕੀ ਵੇਚਣ ਵਾਲਾ ਹੈ ਤਾਂ ਕਹਿੰਦੇ ਸਾਡੀ ਲੜਕੀ ਕਮਾਲੀ ਲੈ ਜੇ, ਜੇ ਕਿਸੇ ਨੂੰ ਲੜਕੀ ਦੀ ਲੋੜ ਹੈ, ਅਤੇ ਜੇ ਲੜਕੇ ਦੀ ਲੋੜ ਹੈ ਕਮਾਲਾ ਲੜਕਾ ਲੈ ਲਵੇ, ਪਰ ਇਸ ਦੇ ਵਿੱਚ ਪੈਸਾ ਜਾਂ ਲਾਲਚ ਨਹੀਂ ਹੋਣਾ ਚਾਹੀਦਾ। ਤੇ ਸਾਂਝ ਬੇਸ਼ੱਕ ਕਬੀਰ ਸਾਹਿਬ ਨਾ ਕਰ ਲਵੇ, ਕਿਉਂ ਵਟਾਂਦਰਾ ਬੇਸ਼ੱਕ ਹੋ ਜਾਵੇ ਪਰ ਪੈਸੇ ਨਹੀਂ ਲੈਣੇ ਚਾਹੀਦੇ। ਇਸ ਪ੍ਰਕਾਰ ਬਹੁਤ ਸਾਰੇ ਲੋਕ ਕਮੋ ਵਗੈਰਾ ਉਹ ਵਟਾਂਦਰੇ ਕਰ ਲੈਂਦੇ ਲੜਕੀਆਂ ਲੜਕਿਆਂ ਦੇ ਨਾਤੇ ਕਰਨ ਦੇ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਕਹਿੰਦੇ ਸਤ ਸੰਤੋਖ ਕਰ ਭਾਵ, ਸਤ ਸੰਤੋਖ ਤੇ ਪ੍ਰੇਮ ਹੋਵੇ ਅੰਦਰ।
ਕੁੜਮ ਕੁੜਮਾਈ ਆਇਆ ਬਲਰਾਮ ਜੀਓ।
ਤਾਂ ਭਾਈ ਕੁੜਮੋਂ ਕੁੜਮਾਈ ਲੈ ਕੇ ਲੜਕੀ ਦਾ ਪਿਤਾ ਕੁੜਮਾਈ ਲੈ ਕੇ ਆਉਂਦਾ ਹੈ। ਇਸ ਪ੍ਰਕਾਰ ਦਾ ਤਰੀਕਾ ਹੈ। ਲੜਕੀ ਵਾਲੇ ਵੱਲੋਂ ਜਿਹੜਾ ਸਤ ਨਿਸ਼ਚਾ ਹੋਣਾ ਚਾਹੀਦਾ ਹੈ ਇਹ ਕੁੜਮ ਹੈ, ਅਤੇ ਧਿਰਤੇ ਘਰ ਵਾਲੋਂ ਸੰਤੋਖੀ ਜਿਹੜਾ ਜੀਵਨ ਹੋਣਾ ਹੈ ਇਹ ਪੁੱਤ ਵਾਲੇ ਘਰ ਵਾਲੇ ਵੱਲੋਂ ਕੁੜਮ ਹੈ। ਇਸ ਪ੍ਰਕਾਰ ਦੀ ਭਾਵ ਕਰ ਦੋਹਾਂ ਆਪੋ ਵਿੱਚ ਜਿਹੜਾ ਪ੍ਰੇਮ ਕਰਨਾ ਹੈ, ਪਰਮੇਸ਼ਰ ਦਾ ਪ੍ਰੇਮ ਦੋਹਾਂ ਦੇ ਅੰਦਰ ਹੈ। ਸਤ ਸੰਤੋਖੀ ਸਤਿਗੁਰ ਪੂਰਾ, ਸਤ ਸੰਤੋਖ ਦੇ ਸਹਿਤ ਸਤਿਗੁਰੂ ਮਹਾਰਾਜ ਸਾਹਿਬ ਪੂਰੇ ਹੈ। ਸਿੱਖ ਨੂੰ ਨਿਸ਼ਚਾ ਕਰਨਾ ਹੈ ਜਿਹੜਾ, ਇਹ ਦੋਹਾਂ ਦਾ ਗੁਰੂ ਤੇ ਸਿੱਖ ਦਾ ਜਿਹੜਾ ਸਤਸੰਗ ਚ ਮਿਲਾਪ ਹੋਣਾ ਹੈ, ਪ੍ਰੇਮ ਹੋਣਾ ਹੈ, ਇਹ ਕੁੜਮ ਨੂੰ ਕੁੜਮਾਈ ਲੈ ਕੇ ਆਉਣੀ ਹੈ। ਇਹ ਪਿਆਰੇ ਸਤ ਰੂਪੀ ਕੁੜਮ ਨੇ ਸੰਤੋਖ ਰੂਪੀ ਲੜਕੇ ਵਾਲੇ ਦੇ ਤਾਈਂ ਸੰਤੋਖੀ ਗੁਰਾਂ ਦੇ ਪਾਸ ਆਪਣੀ ਜਿਹੜੀ ਸੁਰਤ ਅਰਪਣੀ ਹੈ, ਇਹ ਕੁੜਮ ਨੂੰ ਕੁੜਮਾਈ ਲੈ ਕੇ ਆਉਣੀ ਹੈ। ਬਲਿਹਾਰ ਜਾਵਾਂ ਇਹ ਪਿਆਰੇ ਜੀ। ਸੱਤ ਦੇ ਸਹਿਤ ਨਿਸ਼ਚੇ ਦੇ ਸਹਿਤ ਸਿੱਖ ਨੂੰ ਹੋ ਕੇ ਸੰਤੋਖੀ ਗੁਰਾਂ ਦੀ ਸ਼ਰਨ ਵਿੱਚ ਆ ਕੇ ਜਿਹੜਾ ਪਰਮੇਸ਼ਰ ਦਾ ਭਾਵ ਪੈਦਾ ਕਰਨਾ ਹੈ, ਇਹ ਕੁੜਮਾਈ ਦਾ ਕਰਨਾ ਹੈ। ਕੁੜਮ ਦਾ ਆ ਕੇ ਬਲਿਹਾਰ ਜਾਵਾਂ ਹੇ ਮੇਰੇ ਪਿਆਰੇ ਜੀ।
ਸੰਤ ਜਨਾ ਕਰ ਮੇਲ।
ਇਧਰ ਕੁੜਮਾਈ ਕਰਨ ਵੇਲੇ ਲੋਕ ਇਕੱਠ ਕਰਦੇ ਆ, ਇਧਰ ਕਹਿੰਦੇ ਸੰਤਾਂ ਭਗਤਾਂ ਜਿਹਨਾਂ ਦਾ Kirtan ਕਰਨਾ, ਜੋੜ ਮੇਲਾ ਕਰਨਾ ਹੈ ਜਿਹੜਾ
Gurbani ਗਾਵਾਈਆ ਬਲਰਾਮ ਜੀਓ।
Gurbani ਦੇ ਤਾਈਂ ਗਵਾਉਣਾ ਜਿਹੜਾ ਉਚਾਰਨਾ ਹੈ, Kirtan ਕਰਾਉਣਾ ਹੈ। ਪਿਆਰੇ ਬਲਿਹਾਰ ਜਾਈਏ ਰਾਮ ਜੀ, ਇਹੋ ਹੀ ਕੁੜਮ ਕੁੜਮਾਈ ਪਰਮੇਸ਼ਰ ਦੇ ਨਾਲ ਪ੍ਰੇਮ ਪੈਦਾ ਕਰਨ ਦੀ ਕੁੜਮਾਈ ਹੋਣੀ ਹੈ। ਇਹ
ਬਾਣੀ ਗੁਰ ਗਾਈ ਪਰਮਗਤ ਪਾਈ।
ਜਿਹੜੀ ਗੁਰੂ ਸਾਹਿਬ ਦੀ ਅੰਮ੍ਰਿਤ ਰੂਪ ਬਾਣੀ ਗਾਈ ਹੈ, ਇਸ ਕਰਕੇ ਪਰਮਗਤੀ ਕਲਿਆਣ ਨੂੰ ਪਾਇਆ ਹੈ।
ਪੰਚ ਮਿਲੇ ਸੁਹਾਇਆ।
ਪੰਜ ਸੰਤ ਜਨਾਂ ਨਾਲ ਮਿਲ ਕਰਕੇ ਸੋਭਨੀਕ ਹੋਏ, ਪੰਜ ਮੁਖੀ ਚੇਤਨ ਦੇ ਨਾਲ ਮਿਲ ਕੇ ਸੋਭਨੀਕ ਹੋ ਗਏ ਹਾਂ।
ਗਿਆ ਕ੍ਰੋਧ
ਪੰਜੇ ਸਤ ਸੰਤੋਖ ਦਇਆ ਧਰਮ ਗੁਣ ਮਿਲ ਗਏ, ਪੰਜ ਮਿਲੇ ਸੁਖ ਸਰੂਪ ਨੂੰ ਪਾ ਲਿਆ।
ਪੰਚ ਮਿਲੇ ਸੁਹਾਇਆ।
ਪੰਜ ਸੋਭ ਗੁਣ ਮਿਲੇ ਤਾਂ ਸੋਭਨੀਕ ਹੋਏ।
ਗਿਆ ਕ੍ਰੋਧ ਮਮਤਾ ਤਨ ਨਾਠੀ।
ਸ਼ਾਂਤੀ ਦੇ ਆਉਣੇ ਕਰਕੇ ਕ੍ਰੋਧ ਚਲਿਆ ਗਿਆ ਅਤੇ ਸਮਤਾ ਦੇ ਆਉਣੇ ਕਰਕੇ ਮਮਤਾ ਸਰੀਰ ਦੇ ਵਿੱਚੋਂ ਨੱਠ ਗਈ, ਨਿਵਰਤ ਹੋ ਗਈ।
ਪਾਖੰਡ ਭਰਮ ਗਵਾਇਆ।
ਅਤੇ ਸਚਾਈ ਦੇ ਆਉਣੇ ਕਰਕੇ ਪਖੰਡ ਛੱਡ ਦਿੱਤਾ, ਗਿਆਨ ਦੇ ਆਉਣੇ ਕਰਕੇ ਭਰਮ ਅੰਦਰੋਂ ਗਵਾ ਦਿੱਤਾ, ਮੇਟ ਦਿੱਤਾ ਹੈ।
ਹਉਮੈ ਪੀਰ ਗਈ ਸੁਖ ਪਾਇਆ।
ਜਦੋਂ ਆਪਾ ਭਾਵ ਮਿਟ ਗਿਆ, ਹਉਮੈ ਦੀ ਪੀੜ ਜਿਹੜੀ ਸੀ ਜੰਮਣ ਮਰਨ ਦੇ ਦੇਣ ਵਾਲੀ, ਉਹ ਚਲੀ ਗਈ। ਹਉਮੈ ਤੇ ਚਿੰਤਾ ਦੀ ਜਿਹੜੀ ਪੀੜ ਸੀ, ਸੁਖ ਸਰੂਪ ਨੂੰ ਪਾ ਲਿਆ ਹੈ।
ਆਰੋਗਤ ਭਏ ਸਰੀਰਾ।
ਹੁਣ ਰੋਗਾਂ ਤੋਂ ਰਹਿਤ ਹੋ ਗਏ। ਸਰੀਰਾਂ ਦੇ ਵਿੱਚ ਜਿਹੜੇ ਰੋਗ ਸੀ ਬਾਜ ਪਿੱਤ ਕਫ ਆਦਿਕਾਂ ਦੇ ਅਤੇ ਇਸੇ ਪ੍ਰਕਾਰ ਹੰਗਤਾ ਮਮਤਾ ਦੇ, ਇਹਨਾਂ ਸਰੀਰਾਂ ਦੇ ਹੰਗਤਾ ਇਹ ਰੋਗ ਤੋਂ ਰਹਿਤ ਹੋ ਗਏ। ਬਾਲ ਜੋ ਬਿਰਧ ਅਵਸਥਾ ਦੇ ਰੋਗਾਂ ਤੋਂ ਸਾਰਿਆਂ ਤੋਂ ਸੁਤੰਤਰ ਹੋ ਗਏ। ਕਾਰਨ ਸੂਖਮ ਦੇ ਆਦਿਕ ਸਥੂਲ ਆਦਿਕਾਂ ਦੇ ਰੋਗਾਂ ਤੋਂ ਰਹਿਤ ਹੋ ਗਏ। ਹੁਣ
ਗੁਰ ਪ੍ਰਸਾਦੀ ਬ੍ਰਹਮ ਪਛਾਤਾ।
ਗੁਰਾਂ ਦੀ ਕਿਰਪਾ ਕਰਕੇ ਬ੍ਰਹਮ ਆਤਮਾ ਸਰੂਪ ਨੂੰ ਵਿਆਪਕ ਪਛਾਣ ਲਿਆ।
ਨਾਨਕ ਗੁਣੀ ਗਹੀਰਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨੂੰ ਪਰਮੇਸ਼ਰ ਉਹ ਗੁਣਾਂ ਦਾ ਸਮੁੰਦਰ ਹੈ। ਸਾਧ ਸੰਗਤ ਜੀ,
ਮਨਮੁਖ ਵਿਛੜੀ ਦੂਰ।
ਜਿਹੜੀ ਮਨਮੁਖਾਂ ਦੀ ਸੁਰਤ ਹੈ ਉਹ ਦੂਰ 84 ਲੱਖ ਜੂਨ ਦੇ ਗੇੜੇ 'ਚ ਪੈ ਕੇ ਵਾਹਿਗੁਰੂ ਦੇ ਸਰੂਪ ਨਾਲੋਂ ਦੂਰ ਹੋ ਕੇ ਵਿਛੜ ਗਈ ਹੈ।
ਮਹਿਲ ਨਾ ਪਾਏ ਬਲ ਗਈ ਬਲ ਰਾਮ ਜੀਓ।
ਉਹ ਮਹੱਲ ਸਰੂਪ ਨੂੰ ਸਾਧ ਸੰਗਤ ਦੁਆਰਾ ਪਰਮੇਸ਼ਰ ਦੇ ਨੂੰ ਨਹੀਂ ਪਾਉਂਦੀ, ਬਲ ਗਈ ਤ੍ਰਿਸ਼ਨਾ ਦੀ ਅੱਗ ਵਿੱਚ ਬਲ ਗਈ ਹੈ। ਬਲਿਹਾਰ ਜਾਈਏ ਹੇ ਪਿਆਰੇ ਜੀ।
ਅੰਤਰ ਮਮਤਾ ਕੂਰ।
ਅੰਦਰ ਮਮਤਾ ਹੈ, ਪਦਾਰਥਾਂ ਦੀ ਮੇਰ ਹੈ ਤੇ ਕੂੜ ਝੂਠ ਆਦਿਕ ਸੁਭਾਅ ਆ ਗਏ ਹਨ। ਕੂੜੇ ਪਦਾਰਥਾਂ 'ਚ ਮੋਹ ਕਰ ਲਿਆ ਹੈ, ਕੂੜ ਬੋਲਣ ਦਾ ਸੁਭਾਅ ਪੈ ਗਿਆ ਕੂੜੀ ਨੂੰ।
ਕੂੜ ਵਿਹਾਜੇ ਕੂੜ ਲਈ ਬਲ ਰਾਮ ਜੀਓ।
ਅਤੇ ਝੂਠ ਦੇ ਤਾਂ ਹੀ ਵਿਹਾਜੇ ਖਰੀਦਦੀ ਹੈ, ਝੂਠੇ ਪਤੀਆਂ ਦੇਵੀ ਦੇਵਤਿਆਂ ਦੀ ਉਪਾਸਨਾ ਨੂੰ ਖਰੀਦਦੀ ਹੈ।
ਕੂੜ ਲਈ ਬਲ ਰਾਮ ਜੀਓ।
ਕੂੜ ਉਹਨੇ ਮਾਰ ਹੀ ਲਈ ਹੈ। ਬਲਿਹਾਰ ਜਾਵਾਂ ਇਹ ਪਿਆਰੇ ਜੀ ਐਸੀ
ਕੂੜ ਕਪਟ ਕਮਾਵੈ ਮਹਾ ਦੁਖ ਪਾਵੈ।
ਜਿਹੜੀ ਝੂਠੇ ਪਦਾਰਥਾਂ ਵਿੱਚ ਚਿੱਤ ਲਾਉਂਦੀ ਹੈ, ਛਲ ਕਮਾਉਂਦੀ ਹੈ, ਉਹ ਮਹਾਂ ਬੜਾ ਭਾਰੀ ਨਰਕ ਦਾ ਦੁੱਖ ਪਾਉਂਦੀ ਹੈ।
ਬਿਨ ਸਤਿਗੁਰ ਮਾਗੁ ਨਾ ਪਾਇਆ।
ਸਤਿਗੁਰਾਂ ਤੋਂ ਬਗੈਰ ਕਿਸੇ ਨੇ ਵਾਹਿਗੁਰੂ ਦੇ ਸਰੂਪ ਦਾ ਗਿਆਨ ਰੂਪੀ ਮਾਰਗ ਨਹੀਂ ਪਾਉਣਾ ਕੀਤਾ ਹੈ।
ਉਝੜ ਪੰਥ ਭ੍ਰਮੈ ਗਾਵਾਰੀ।
ਉਜੜੇ ਸੰਸਾਰ ਦੇ ਉਜਾੜ 84 ਲੱਖ ਜੋਨ ਦੇ ਉਜਾੜ ਵਿੱਚ ਦੇ ਪੰਥ ਵਿੱਚ ਗਵਾਰੀ ਗਵਾਰ ਮੂਰਖਾਂ ਦੀ ਬੁੱਧੀ ਜਿਹੜੀ ਭਰਮ ਦੀ ਹੈ।
ਖਿਨ ਖਿਨ ਧੱਕੇ ਖਾਇਆ।
ਖਿਨ ਖਿਨ ਕਾਲ ਕਾਲ ਦੇ ਧੱਕਿਆਂ ਨੂੰ ਖਾਂਦੀ ਹੈ, ਕਾਮ ਕ੍ਰੋਧ ਆਦਿਕਾਂ ਦੇ ਧੱਕਿਆਂ ਨੂੰ ਖਾਧਾ ਹੈ।
ਆਪੇ ਦਇਆ ਕਰੇ ਪ੍ਰਭ ਦਾਤਾ,
ਆਪ ਹੀ ਪ੍ਰਭੂ ਸਾਰਿਆਂ ਦਾ ਦਾਤਾ ਜੇ ਦਿਆਲਤਾ ਕਰ ਦੇਵੇ
ਸਤਿਗੁਰ ਪੁਰਖ ਮਿਲਾਏ।
ਤਾਂ ਸਤਿਗੁਰੂ ਪੂਰਨ ਦੇ ਨਾਲ ਸਾਨੂੰ ਮੇਲ ਦੇਵੇ।
ਜਨਮ ਜਨਮ ਕੇ ਵਿਛੜੇ ਜਨ ਮੇਲੇ,
ਤੇ ਉਹ ਪੁਰਖ ਜਨਮਾਂ ਜਨਮਾਂ ਦੇ ਜਿਹੜੇ ਵਿਛੜੇ ਹੋਏ ਸੀ, ਭਗਤਾਂ ਦੀ ਸੰਗਤ ਕਰਕੇ ਮੇਲ ਦਿੱਤੇ।
ਨਾਨਕ ਸਹਿਜ ਸੁਭਾਏ।
ਸਤਿਗੁਰੂ ਜੀ ਕਹਿੰਦੇ ਨੇ ਸ਼ਾਂਤੀ ਸੁਭਾਅ ਧਾਰ ਕੇ ਸਹਿਜੇ ਸ਼ਾਂਤ ਸਰੂਪ ਸੋ ਭਾਇ ਪ੍ਰਕਾਸ਼ ਆਇਆ ਅੰਦਰੋਂ।
ਆਇਆ ਲਗਨ ਗਣਾਏ।
ਜਿਸ ਵਕਤ ਸਾਹਾ ਸੋਧਿਆ ਜਾਂਦਾ ਹੈ ਉਸ ਵਕਤ ਆ ਕਰਕੇ ਜੋਤਸ਼ੀ ਜਿਹੜਾ ਲਗਨ ਗਿਣ ਕੇ ਦੱਸਦਾ ਕਿ ਫਲਾਨਾ ਲਗਨ ਵਿੱਚ ਅੱਜ ਰਾਹੂ ਹੈ, ਇਸ ਵਿੱਚ ਕੇਤੂ ਹੈ, ਇਸ ਲਗਨ 'ਚ ਨਛੱਤਰ ਹੈ, ਇਸ ਵਿੱਚ ਮੰਗਲ ਹੈ ਇਤਿਆਦਿਕ। ਉਹ ਲਗਨ ਸ਼ਗਨ ਗਿਣ ਕੇ ਦੱਸਦਾ ਮਹੂਰਤ ਜੋਤਿਸ਼ ਦੇ ਤਰੀਕੇ ਦੇ ਨਾਲ।
ਹਿਰਦੈ ਧਨ ਓ ਮਾਹੀਆ ਬਲ ਰਾਮ ਜੀਓ।
ਜਿਸ ਵਕਤ ਆ ਕੇ ਲਗਨ ਸ਼ਗਨ ਗਿਣਦਾ ਹੈ ਜੋਤਸ਼ੀ ਪੱਤਰ ਦੇ ਉੱਤੇ, ਇਸ ਪ੍ਰਕਾਰ ਆਇਆ ਲਗਨ ਗਣਾਏ। ਜਦੋਂ ਗਣਾਏ ਵਿਚਾਰ ਕਰਕੇ ਜਿਹੜੀ ਪਰਮੇਸ਼ਰ ਦੀ ਲਗਨ ਲੱਗਣੀ ਹੈ ਨਾ ਸਾਧ ਸੰਗਤ ਜੀ, ਲਿਵ ਦੀ, ਇਹ ਲਗਨ ਦਾ ਲੱਗਣਾ ਹੈ, ਪ੍ਰੇਮ ਦੀ ਲਗਨ, ਨਾਮ ਦੀ ਲਗਨ ਜਿਹੜੀ ਲੱਗਣੀ ਹੈ, ਇਹ ਗਣਾਏ ਵਿਚਾਰ ਕਰਕੇ ਆਏ ਜਦੋਂ ਸਤਸੰਗਤ ਵਿੱਚ ਤੇ ਪਰਮੇਸ਼ਰ ਦੀ ਲਗਨ ਦੀ ਗਣਾਏ ਵਿਚਾਰ ਕਰਾਈ ਪ੍ਰਾਪਤ ਹੋਈ ਜੋ ਲਿਵ ਲੱਗੀ।
ਹਿਰਦੈ ਧਨ ਓ ਮਾਹੀਆ ਬਲ ਰਾਮ ਜੀਓ।
ਇਉਂ ਲਗਨ ਲੱਗ ਗਈ ਜਦੋਂ ਪਰਮੇਸ਼ਰ ਦੇ ਗਣਾਏ ਵਿਚਾਰ ਕਰਕੇ ਸਾਧ ਸੰਗਤ ਚ ਆਇਆ ਤੇ ਹਿਰਦੇ 'ਚ ਧਨ ਆਭਾਸ ਵਿੱਤੀ ਜਿਹੜੀ ਹੈ ਜਗਿਆਸੂ ਉਤਸ਼ਾਹ ਦੇ ਸਹਿਤ ਹੋ ਗਈ, ਬਲਿਹਾਰ ਜਾਈਏ ਹੇ ਪਿਆਰੇ ਜੀ।
ਪੰਡਿਤ ਪਾਧੇ ਆਣ,
ਪੰਡਤ ਕੌਣ ਜੋ ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ, ਐਸੇ ਕੌਣ ਸਤਿਗੁਰੂ ਜੀ। ਤੇ ਪਦ ਕੌਣ ਪਦਤੀ ਗਿਆਨ ਦਾ ਮਾਰਗ ਦੱਸਣ ਵਾਲੇ ਨੇ ਆ ਕਰਕੇ ਤਤਵੇ ਤੇ ਮਹਾਂਪੁਰਖਾਂ ਨੇ
ਪਤੀ ਬਹਿ ਵਾਚਾਈਆ ਬਲ ਰਾਮ ਜੀਓ।
ਵੇਦਾਂ ਸ਼ਾਸਤਰਾਂ ਦਾ ਜਿਹੜਾ ਸਿਧਾਂਤ ਹੈ, ਸਾਰੇ ਵੇਦ ਜਿਸ ਨੂੰ ਨੇਤ ਨੇਤ ਕਰਕੇ ਕਹਿੰਦੇ ਚਿੱਠੀ ਪੱਤਰੀ ਪੱਤਰੀ ਹੈ। ਵੇਦਾਂ ਦੇ ਪੱਤਰਾਂ ਵਾਲਿਆਂ ਦੇ ਅਨੁਸਾਰ ਚੱਲਣਾ, ਉਹਦੇ ਅਨੁਸਾਰ ਕਰਮ ਉਪਾਸਨਾ ਗਿਆਨ ਆਦਿਕਾਂ ਨੂੰ ਸਰਵਣ ਕਰਨਾ। ਇਹ ਬੈਠ ਕਰਕੇ ਵੇਖਿਆ ਵੀ ਇਹ ਤਾਮਸੀ ਪੁਰਖ ਹੈ, ਕਰਮਾਂ ਦਾ ਅਧਿਕਾਰੀ ਹੈ, ਕਿ ਰਾਜਸੀ ਪੁਰਖ ਹੈ, ਉਪਾਸਨਾ ਦਾ ਅਧਿਕਾਰੀ ਹੈ, ਇਹ ਸਾਤਵਿਕੀ ਪੁਰਖ ਹੈ, ਇਹ ਗਿਆਨ ਦਾ ਅਧਿਕਾਰੀ ਹੈ। ਇਉਂ ਬੈਠ ਕੇ ਵੇਦ ਸ਼ਾਸਤਰਾਂ ਜਿਹੜਾ ਸਿਧਾਂਤ ਹੈ, ਇਹ ਪੱਤਰੀ ਪੱਤਰ ਚਿੱਠੀ ਜੇ ਤੇ ਜਿਵੇਂ ਤਰੀਕ ਪੱਤਰੀ ਵਾਚੀ ਦੀ ਹੈ, ਇਸ ਪ੍ਰਕਾਰ ਇਹ ਵੇਦ ਸ਼ਾਸਤਰਾਂ ਸਿਧਾਂਤ ਰੂਪੀ ਇਹ ਪੱਤਰੀ ਦੇ ਤਾਈਂ ਬਚਾਈ ਆ, ਉਚਾਰਨਾ ਕੀਤਾ, ਬਾਚ ਕੇ ਸੁਣਾਇਆ ਵਿਚਾਰ ਕੇ।
ਬਲਰਾਮ ਜੀਓ।
ਬਲਿਹਾਰ ਜਾਈਏ ਹੇ ਪਿਆਰੇ ਜੀ।
ਪੱਤੀ ਵਾਚਾਈ ਮਨ ਵਜੀ ਵਧਾਈ।
ਵੇਦਾਂ ਸ਼ਾਸਤਰਾਂ ਦਾ ਜਿਹੜਾ ਸਿਧਾਂਤ ਹੈ, ਇਹ ਪੱਤਰੀ ਚਿੱਠੀ ਬਾਚਾਈ ਜਦੋਂ ਉਚਾਰਨਾ ਕੀਤੀ, ਮਨ 'ਚ ਖੁਸ਼ੀ ਵੱਜ ਗਈ ਕਿ ਇਸ ਮਨੁੱਖਾ ਜਨਮ ਇਹੋ ਵੇਲਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ, ਇਸ ਮਨੁੱਖਾ ਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ।
ਮਨ ਵਜੀ ਵਧਾਈ।
ਇਹ ਮਨ 'ਚ ਖੁਸ਼ੀਆਂ ਵੱਜ ਗਈਆਂ।
ਜਬ ਸਾਜਨ ਸੁਣੇ ਘਰ ਆਏ।
ਜਦੋਂ ਸੱਜਣ ਸੰਤ ਘਰ ਸਤਸੰਗਤ ਵਿੱਚ ਆ ਕੇ ਆਏ ਸੁਣੇ, ਜਦੋਂ ਸੱਜਣ ਸੋਭ ਗੁਣ ਘਰ ਹਿਰਦੇ 'ਚ ਆਏ ਸੁਣੇ ਕਿ ਸਤ ਸੰਤੋਖ ਆਦਿ ਗੁਣ ਤੇਰੇ ਅੰਦਰ ਆ ਗਏ ਹਨ। ਜੋ ਸੱਜਣ ਅਕਾਲ ਪੁਰਖ ਵਾਹਿਗੁਰੂ ਸਾਧ ਸੰਗਤ ਰੂਪੀ ਘਰ ਵਿੱਚ ਆਏ ਹੋਏ ਸੁਣੇ।
ਗੁਣੀ ਗਿਆਨੀ ਬਹਿ ਮਤਾ ਪਕਾਇਆ।
ਗੁਣੀ ਜੋ ਪ੍ਰੇਮੀ ਸਨ, ਪ੍ਰੇਮ ਰੂਪੀ ਗੁਣ ਵਾਲੇ, ਗਿਆਨੀ ਜਿਹੜੇ ਸਰੂਪ ਦੇ ਨਿਰਣਾ ਕਰਨ ਵਾਲੇ ਸਨ, ਉਹਨਾਂ ਨੇ ਬੈਠ ਕੇ ਇਸਤੁਤ ਕਰਕੇ ਚਿੱਤ ਨੂੰ ਮੰਨਣ ਵਿੱਚ ਇਹ ਮਤਾ ਪਕਾਇਆ। ਮਤਾ ਪਦਾਰਥਾਂ ਦਾ ਜਿਹੜਾ ਕਥਨ ਕਰਨਾ ਹੈ ਅਤੇ ਇਹ ਮਤਾ ਪਕਾਉਣਾ ਕੀਤਾ ਅਤੇ ਮਤਾ ਪਦਾਰਥਾਂ ਦਾ ਫਿਰ ਜਿਹੜਾ ਪਦਾਰਥ ਕਥਨ ਕਰਨੇ ਹੈ ਤਤੋਂ ਸੋਧਨ ਆਦਿਕਾਂ ਦੇ, ਇਹ ਹੈ ਮਤਾ। ਅਤੇ ਜਿਹੜਾ ਫਿਰ ਉਹਦਾ ਪਦਾਂ ਦੇ ਅਰਥ ਦੱਸਣੇ ਹੈ, ਜਿਹੜਾ ਸਿਧਾਂਤ ਦੱਸਣਾ ਹੈ, ਇਹ ਮਤਾ ਪਕਾਉਣਾ ਕੀਤਾ ਹੈ।
ਫੇਰੇ ਤਤ ਦਿਵਾਏ।
ਅਤੇ ਇਸੇ ਪ੍ਰਕਾਰ ਗੁਣੀ ਗਿਆਨੀ ਬਹਿ ਮਤਾ ਪਕਾਇਆ। ਵੇਦਾਂ ਸ਼ਾਸਤਰਾਂ ਨੂੰ ਸੰਧੀ ਭਵਾਤੀ ਆਦਿਕਾਂ ਦੁਆਰਾ ਜਿਹੜਾ ਕਥਨ ਕਰਨਾ ਹੈ, ਇਹ ਮਤਾ ਪਕਾਉਣਾ ਕੀਤਾ। ਇਸੇ ਪ੍ਰਕਾਰ ਪਤੀ ਮਨ ਵਜੀ
ਗੁਣੀ ਗਿਆਨੀ ਬਹਿ ਮਤਾ ਪਕਾਇਆ।
ਗੁਣੀ ਜੋ ਸਤ ਸੰਤੋਖ ਆਦਿਕਾਂ ਵਾਲੇ ਹਨ, ਗਿਆਨੀ ਸਰੂਪ ਦੇ ਗਿਆਨੀ, ਉਹਨਾਂ ਨੂੰ ਬਹਿ ਇਸਤੁਤ ਕਰਕੇ ਮਤਾ ਜਿਹੜਾ ਹੈ ਸਰਵਣ ਕਰਾਉਣ ਦਾ, ਗਿਆਨ ਦਾ ਅਤੇ ਮੰਨਣ ਕਰਾਉਣ ਦਾ ਇਹ ਪਕਾਉਣਾ ਕੀਤਾ। ਮਹਾਵਾਕਾਂ ਦਾ ਉਚਾਰਨ ਕਰਕੇ ਅਵਾਂਤਰ ਵਾਕਾਂ ਦੁਆਰਾ ਤੇ ਮਹਾਵਾਕਾਂ ਦੁਆਰਾ ਜਿਹੜਾ ਅਵਾਂਤਰ ਵਾਕਾਂ ਦੁਆਰਾ ਜੀਵ ਦੇ ਸਰੂਪ ਨੂੰ ਤੇ ਈਸ਼ਵਰ ਦੇ ਸਰੂਪ ਦਾ ਕਥਨ ਕੀਤਾ ਤੇ ਮਹਾਵਾਕਾਂ ਦੁਆਰਾ ਜੀਵ ਦੇ ਈਸ਼ ਦੀ ਏਕਤਾ ਦਾ ਇਹ ਮਤਾ ਪਕਾਉਣਾ ਕੀਤਾ।
ਫੇਰੇ ਤਤ ਦਿਵਾਏ।
ਫੇਰੇ ਤਤ ਦਵਾਏ ਤਤ ਸੀਗਰੀ, ਫੇਰੇ ਦਵਾਏ ਸੰਤ ਘੋਲ ਵਾਲੇ ਤਤ ਪੰਜ ਫੇਰੇ ਕਿਹਾ ਕਰਦੇ ਕਿ ਪੰਜ ਪ੍ਰਕਮਿਆਂ ਗੁਰੂ ਸਾਹਿਬ ਦੀਆਂ ਕਰਾਉਣੀਆਂ ਚਾਹੀਦੀਆਂ। ਇਹ ਗੁਰੂ ਸਾਹਿਬ ਤਤ ਪੰਜ ਰਚੇ ਕਿ ਤਤ ਫੇਰੇ ਦਵਾਤੇ, ਤਤ ਨਾਮ ਸੀਗਰ ਦਾ ਵੀ ਹੈ। ਇਸ ਪ੍ਰਕਾਰ ਜਿਹੜਾ ਜੀਵ ਦੇ ਜਿਹੜੇ ਖਟ ਵਿਕਾਰ ਹੈ ਇਹਨਾਂ ਨੂੰ ਹਟਾ ਦੇਣਾ ਹੈ। ਈਸ਼ਵਰ ਦੇ ਜਿਹੜੇ 6 ਗੁਣ ਹੈ ਉਹਨਾਂ ਨੂੰ ਫੇਰ ਕੇ ਦੋਹਾਂ ਦੇ ਅੰਦਰ ਆਤਮਾ ਹੀ ਚੇਤਨ ਸਰੂਪ ਹੈ, ਚੇਤਨ ਹੀ ਆਤਮਾ ਸਰੂਪ ਹੈ। ਇਹ ਜਿਹੜਾ ਚਿੱਤ ਦੀ ਬਿਰਤੀ ਨੂੰ ਫੇਰ ਦੇਣਾ ਹੈ, ਬ੍ਰਹਮਾਕਾਰ ਬਿਰਤੀ ਬਣਾ ਦੇਣੀ ਹੈ। ਇਹ ਫੇਰੇ ਦਵਾਣਾ ਕੀਤੇ ਤਤ ਸੀਗਰ ਹੀ।
ਸੰਸਾਰ ਵੱਲੋਂ ਜਿਹੜਾ ਫੇਰ ਦੇਣਾ ਹੈ, ਇਹ ਫੇਰੇ ਦੁਆ ਤੇ ਜੀਵ ਇਸ ਦੀ ਏਕਤਾ ਕਰ ਰੂਪ ਸੀਗਰੀ ਦੁਆ ਤੇ ਤਤ ਸਰੂਪ ਦਾ ਸਿਧਾਂਤ ਵਿੱਚ ਜਿਹੜਾ ਚਿੱਤ ਫੇਰ ਕੇ ਮਾਇਆ ਵੱਲੋਂ ਹਟਾ ਦੇਣਾ, ਫੇਰੇ ਦੇਣਾ ਕੀਤੇ ਹਨ।
ਵਰ ਪਾਇਆ ਪੁਰਖ ਅਗੰਮ ਅਗੋਚਰ।
ਵਰਪਤੀ ਫੇਰੇ ਸਾਧ ਸੰਗਤ ਜੀ 7 ਲਾਵਾਂ ਪੂਰਬ ਦੇ ਇਲਾਕੇ 'ਚ ਦਿੰਦੇ ਆ ਹੁਣ ਤੱਕ। ਸੋ ਪੰਜਾਬ ਦੇ ਵਿੱਚ 4 ਲਾਵਾਂ ਦਾ ਰਿਵਾਜ ਹੈ। ਇਸ ਪ੍ਰਕਾਰ ਸੀਗਰੀ ਜਿਹੜਾ ਚਿੱਤ ਨੂੰ ਪਰਮੇਸ਼ਰ ਵੱਲ ਫੇਰਤਾ ਮਾਇਆ ਵੱਲੋਂ, ਇਹ ਫੇਰੇ ਦਵਾ ਦਿੱਤੇ ਹਨ।
ਵਰ ਪਾਇਆ ਪੁਰਖ ਅਗੰਮ ਅਗੋਚਰ।
ਵਰਪਤੀ ਪਾ ਲਿਆ ਹੈ ਪੁਰਖ ਜੋ ਪੂਰਨ ਹੈ, ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ।
ਸਦ ਨਵਤਨ ਬਾਲ ਸਖਾਈ।
ਸਦਾ ਉਹ ਨਵਤਨ ਨਵੀਨ ਸਰੂਪ ਹੈ ਅਤੇ ਬਾਲ ਬਲੀ ਹੈ ਅਤੇ ਬਾਲ ਪਿਆਰਾ ਹੈ ਅਤੇ ਬਲ ਵਾਲਾ ਹੈ, ਸਖਾਈ ਮਿੱਤਰ ਹੈ, ਪਿਆਰਾ ਹੈ, ਸਖਾ ਹੈ।
ਨਾਨਕ ਕਿਰਪਾ ਕਰ ਕੈ ਮੇਲੇ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪ ਦੇ ਸਰੂਪ ਵਿੱਚ ਮੇਲ ਲਏ ਹਾਂ।
ਵਿਛੜ ਕਦੇ ਨਾ ਜਾਈ।
ਕਦੇ ਵੀ ਭਾਈ ਵਿਛੜ ਨਹੀਂ ਜਾਂਦੇ, ਅਸੀਂ ਉਸ ਸਰੂਪ ਦੇ ਵਿੱਚ ਮਿਲੇ ਹੀ ਰਹਿੰਦੇ ਹਾਂ।
ਸੂਹੀ ਮਹੱਲਾ ਚੌਥਾ।
ਇਹ ਸ਼ਬਦ ਨੂੰ ਜਦੋਂ ਕੁੜਮਾਈ ਕਰਨੀ ਹੋਵੇ, ਸ਼ਬਦ ਦਾ ਪਾਠ ਕਰਕੇ ਅਰਦਾਸਾ ਕੀਤਾ ਜਾਂਦਾ ਹੈ, ਜਿਹੜਾ ਸ਼ਬਦ ਪਹਿਲਾਂ ਆਇਆ ਹੈ।